ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਹੀ ਜ਼ਬਰਦਸਤ ਕਲਾਸ ਲੈ ਕੇ ਅੱਜ ਮੈਂ ਫਿਰ ਤੋਂ ਇੱਕ ਵਾਰ ਹਾਜ਼ਰ ਹਾਂ। ਤੁਹਾਡਾ ਸਾਰਿਆਂ ਦਾ ਸਵਾਗਤ ਅੱਜ ਦੀ ਇਸ ਕਲਾਸ ਦੇ ਵਿੱਚ। ਕਿਉਂ ਅੱਜ ਦੀ ਕਲਾਸ ਖਾਸ ਹੈ? ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ 5994 ਦਾ ਸਿਲੇਬਸ ਆਊਟ ਹੋ ਚੁੱਕਿਆ ਹੈ। ਜਿਹੜੇ ਦੋਸਤ ਬਿਲਕੁਲ ਫ੍ਰੀ ਤੇ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਚਾਹੁੰਦੇ ਆਪਣੀ, ਅੱਜ ਹੀ ਚੈਨਲ ਦੇ ਨਾਲ ਜੁੜ ਜਾਓ, ਕਿਉਂਕਿ ਇਸ ਚੈਨਲ ਤੇ ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ। ਅੱਜ ਦੀ ਜਿਹੜੀ ਕਲਾਸ ਹੈ ਸਾਡੀ, ਇਹ ਹੈ ਜਿਹੜਾ ਲਿਟਰੇਚਰ ਭਾਗ ਹੈ, ਉਹਦੇ ਵਿੱਚੋਂ ਗੁਰੂ ਨਾਨਕ ਦੇਵ ਜੀ, ਇਹ ਗੁਰੂ ਕਵੀ ਹੈ, ਗੁਰੂ ਸਾਹਿਬ ਦੀ ਬਾਣੀ ਔਰ ਗੁਰੂ ਸਾਹਿਬ ਦੀ ਜੀਵਨੀ, ਲਿਟਰੇਚਰ ਭਾਗ ਕਹਿ ਲਓ ਜਾਂ ਜੀਵਨੀ ਭਾਗ ਕਹਿ ਲਓ, ਉਹਦੇ ਵਿੱਚੋਂ ਅੱਜ ਅਸੀਂ ਥਿਊਰੀ ਪੜਾਂਗੇ ਤੇ ਨਾਲ ਅਸੀਂ ਪੜਾਂਗੇ MCQ Guru Sahib ਦੇ ਨਾਲ ਰਿਲੇਟਡ, ਥੋੜੇ ਜਿਹੇ, ਜ਼ਿਆਦਾ ਨਹੀਂ, ਬਸ ਅੱਧੇ ਕੁ ਘੰਟੇ ਦੀ ਕਲਾਸ ਹੈ। ਦੇਖੋ, ਸੁਣੋ ਤੇ ਦੋਸਤਾਂ ਮਿੱਤਰਾਂ ਨਾਲ ਕਰੋ ਸ਼ੇਅਰ। ਬਹੁਤ ਇੰਪੋਰਟੈਂਟ ਕਲਾਸ ਹੈ, ਥਿਊਰੀ ਹੈ, ਨਾਲ ਥੋੜੇ ਜਿਹੇ ਸਵਾਲ ਨੇ। ਇਹ ਉਹ ਸਵਾਲ ਨੇ ਜਿਹੜੇ ਸਿੱਧੇ ਤੁਹਾਡੇ ਪੇਪਰ ਦੇ ਵਿੱਚ ਆ ਸਕਦੇ ਆ, ਪੂਰੇ ਪੱਕੇ ਭਰੋਸੇ ਨਾਲ, ਇਹ ਇਧਰੋਂ ਉਧਰੋਂ ਨਹੀਂ ਚੱਕੇ ਹੋਏ। ਸੋ ਬਿਨਾਂ ਕਿਸੇ ਦੇਰੀ ਤੋਂ ਵਧਦੇ ਹਾਂ ਜੀ ਆਪਾਂ ਅੱਜ ਦੀ ਕਲਾਸ ਵੱਲ। ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ 1469 1539 ਤੱਕ, ਭਾਵ ਉਹਨਾਂ ਦਾ ਜੀਵਨ ਕਾਲ ਜਿਹੜਾ ਹੈ 1469 ਤੋਂ 1539। ਜੀਵਨੀ ਬਾਰੇ ਸਾਨੂੰ ਮੋਟੇ ਜਿਹੇ ਤੱਤ ਪਤਾ ਹੋਣ। ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ, ਜਿਸ ਨੂੰ ਅੱਜ ਕੱਲ੍ਹ ਅਸੀਂ ਨਨਕਾਣਾ ਸਾਹਿਬ ਕਹਿੰਦੇ ਹਾਂ, ਪਾਕਿਸਤਾਨ ਪੰਜਾਬ ਦੇ ਵਿੱਚ ਇਹ ਗੁਰੂ ਸਾਹਿਬ ਦਾ ਸਥਾਨ ਹੈ। ਪਿਤਾ ਜੀ ਦਾ ਨਾਮ ਬਾਬਾ ਮਹਿਤਾ ਕਾਲੂ ਜੀ, ਸਾਰਿਆਂ ਨੂੰ ਪਤਾ। ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ। ਭੈਣ ਉਹਨਾਂ ਦੇ ਬੇਬੇ ਨਾਨਕੀ ਜੀ, ਭਾਈਆ ਸ੍ਰੀ ਜੈ ਰਾਮ ਜੀ। ਪਹਿਲੇ ਸਿੱਖ ਭਾਈ ਲਾਲੋ ਸਾਹਿਬ ਜੀ ਹੋਏ, ਸੁਪੁੱਤਰ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ, ਦੋ ਉਹਨਾਂ ਦੇ ਸਾਹਿਬਜ਼ਾਦੇ ਸੀਗੇ। ਗੁਰੂ ਸਾਹਿਬ ਜੀ ਨੇ ਨਗਰ ਵਸਾਇਆ ਕਰਤਾਰਪੁਰ ਸਾਹਿਬ, ਜੋ ਕਿ ਰਾਵੀ ਦਰਿਆ ਦੇ ਕੰਢੇ ਤੇ ਆ। ਹੁਣ ਵੇਖੋ ਤੁਹਾਡੇ ਸਵਾਲ ਕਿੱਥੇ ਕਿੱਥੇ ਬਣ ਸਕਦੇ ਆ। ਸਭ ਤੋਂ ਪਹਿਲਾਂ ਸਿੱਖ ਧਰਮ ਦੇ ਮੋਢੀ, ਸਿੱਖ ਧਰਮ ਦੇ ਮੋਢੀ ਗੁਰੂ ਨਾਨਕ ਸਾਹਿਬ ਜੀ, ਸਿੱਖ ਧਰਮ ਦੀ ਨੀਂਹ ਰੱਖਣ ਵਾਲੇ ਗੁਰੂ ਨਾਨਕ ਦੇਵ ਜੀ, ਸਿੱਖ ਧਰਮ ਦੇ ਪਹਿਲੇ ਗੁਰੂ, ਪ੍ਰਥਮ ਸਤਿਗੁਰੂ ਗੁਰੂ ਨਾਨਕ ਦੇਵ ਜੀ। ਸਾਰੇ ਸਵਾਲ। ਕੀਰਤਨ ਪ੍ਰਥਾ ਦਾ ਆਰੰਭ ਕਰਨ ਵਾਲੇ ਗੁਰੂ ਨਾਨਕ ਦੇਵ ਜੀ, ਕੀਰਤਨ ਪ੍ਰਥਾ ਗੁਰੂ ਨਾਨਕ ਦੇਵ ਜੀ। ਫਿਰ ਉਹਨਾਂ ਦੀ ਲੰਗਰ ਪ੍ਰਥਾ ਦੀ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਮਹਾਰਾਜ। ਲੰਗਰ ਪ੍ਰਥਾ ਦੀ ਸ਼ੁਰੂਆਤ ਯਾਦ ਰੱਖਿਓ, ਸ਼ੁਰੂਆਤ ਦੀ ਗੱਲ ਹੈ, ਪ੍ਰਚਲਿਤ ਦੀ ਨਹੀਂ। ਸ਼ੁਰੂਆਤ ਕਿਹਨੇ ਕੀਤੀ? ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਸਿੱਖ ਧਰਮ ਦੇ ਮੋਢੀ ਸੀਗੇ, ਕੀਰਤਨ ਪ੍ਰਥਾ ਸ਼ੁਰੂ ਕੀਤੀ, ਲੰਗਰ ਪ੍ਰਥਾ ਦੀ ਸ਼ੁਰੂਆਤ ਉਹਨਾਂ ਨੇ ਕੀਤੀ ਔਰ ਵੱਡਾ ਕੰਮ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ ਸੰਸਾਰ ਦੇ ਵੱਖ-ਵੱਖ ਖੇਤਰਾਂ 'ਚ ਲੋਕਾਂ ਨੂੰ ਉਪਦੇਸ਼ ਦੇਣ ਗਏ।
ਆ ਜੀਵਨ ਕਾਲ ਤੇ ਵੀ ਸਵਾਲ ਆ ਸਕਦਾ, ਇਹ ਵੀ ਤੁਹਾਡਾ ਸਵਾਲ ਹੈ। ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਪੁੱਛਿਆ ਜਾ ਸਕਦਾ, ਸਮ ਟਾਈਮ ਪੁੱਛਿਆ ਜਾ ਸਕਦਾ। ਬਾਬਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਤੇ ਤੁਹਾਨੂੰ ਯਾਦ ਹੀ ਹੈ। ਭੈਣ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ। ਔਰ ਮਾਤਾ ਜੀ ਜਿਹੜੇ ਗੁਰੂ ਸਾਹਿਬ ਜੀ ਦੇ ਸੁਪਤਨੀ ਸੀਗੇ, ਉਹਨਾਂ ਦਾ ਨਾਮ ਮਾਤਾ ਸੁਲੱਖਣੀ ਜੀ। ਮਾਤਾ ਸੁਲੱਖਣੀ ਜੀ ਯਾਦ ਰੱਖਿਓ, ਕਈ ਵਾਰ ਸਵਾਲ ਇਦਾਂ ਦਾ ਵੀ ਆ ਸਕਦਾ। ਮਾਤਾ ਸੁਲੱਖਣੀ ਜੀ। ਪਹਿਲੇ ਸਿੱਖ ਭਾਈ ਲਾਲੋ ਜੀ, ਬਾਬਾ ਸ਼੍ਰੀ ਚੰਦ ਲਖਮੀ ਦਾਸ ਜੀ ਉਹਨਾਂ ਦੇ ਸਾਹਿਬਜ਼ਾਦੇ ਸੀਗੇ। ਕਰਤਾਰਪੁਰ ਸਾਹਿਬ ਨਗਰ ਵਸਾਇਆ ਰਾਵੀ ਦਰਿਆ ਦੇ ਕੰਢੇ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਬਣਿਆ ਹੋਇਆ। ਪਿਛਲੇ ਸਾਲਾਂ 'ਚ ਜਿਹੜਾ ਕੋਰੀਡੋਰ ਖੋਲ੍ਹਿਆ ਉਹ ਵੀ ਇਹੀ ਹੈ, ਕਰਤਾਰਪੁਰ ਸਾਹਿਬ ਦੇ ਦਰਸ਼ਨ ਵਾਲਾ। ਯਾਦ ਰੱਖਿਓ, ਇਹ ਸਾਰੇ ਤੁਹਾਡੇ ਸਵਾਲ ਨੇ। ਗੁਰੂ ਸਾਹਿਬ ਨੇ ਉਦਾਸੀਆਂ ਕੀਤੀਆਂ, ਵੱਡਾ ਕੰਮ ਉਹਨਾਂ ਨੇ ਆਪਣੇ ਜੀਵਨ ਦਾ ਕੀਤਾ। ਤੋਂ ਚਾਰ ਉਦਾਸੀਆਂ ਨੇ, ਚਾਰ ਉਦਾਸੀਆਂ ਕੀਤੀਆਂ। ਜਿਹੜੀ ਇੱਥੇ ਉਦਾਸੀਆਂ ਦਾ ਸਮਾਂ ਵੀ ਤੁਹਾਨੂੰ ਦੱਸ ਦਿੱਤਾ ਗਿਆ। ਪਹਿਲੀ ਉਦਾਸੀ 1500 ਈਸਵੀ ਤੋਂ ਲੈ ਕੇ 1506 ਈਸਵੀ ਦੌਰਾਨ ਪੂਰਬ ਦਿਸ਼ਾ ਵੱਲ। ਯਾਦ ਰੱਖਿਓ, ਪਹਿਲੀ ਉਦਾਸੀ ਗੁਰੂ ਸਾਹਿਬ ਜੀ ਦੀ ਪੂਰਬ ਦਿਸ਼ਾ ਨੂੰ ਹੈ। ਪੂਰਬ ਦਿਸ਼ਾ ਜਿਹੜਾ ਹੈ ਕਿਹੜੇ ਕਿਹੜੇ ਇਲਾਕਿਆਂ 'ਚ ਕਿਹੜੀਆਂ ਕਿਹੜੀਆਂ ਥਾਵਾਂ ਤੇ ਗਏ ਗੁਰੂ ਸਾਹਿਬ। ਅਸਲ ਵਿੱਚ ਇਹ ਜਿਹੜੀ ਉਦਾਸੀ ਸੀ, ਗੁਰੂ ਸਾਹਿਬ ਨੇ ਜਦੋਂ ਸੁਲਤਾਨਪੁਰ ਲੋਧੀ ਤੋਂ ਗੁਰਮਤਿ ਦਾ ਉਪਦੇਸ਼ ਸ਼ੁਰੂ ਕੀਤਾ ਸੀ, ਉੱਥੋਂ ਆਰੰਭ ਕਰ ਦਿੱਤੀ ਸੀ। ਸੁਲਤਾਨਪੁਰ ਲੋਧੀ ਤੋਂ ਗੁਰੂ ਸਾਹਿਬ ਜੀ ਚਲਦੇ ਚਲਦੇ ਐਮਨਾਬਾਦ ਗਏ, ਸੈਦਪੁਰ ਵੀ ਕਿਹਾ ਜਾਂਦਾ, ਭਾਈ ਲਾਲੋ ਜੀ ਮਹਾਰਾਜ ਦੇ, ਭਾਈ ਲਾਲੋ ਜੀ ਦੇ ਘਰੇ ਗਏ ਗੁਰੂ ਸਾਹਿਬ। ਉੱਥੋਂ ਸ਼ੁਰੂ ਕਰਕੇ ਫਿਰ ਹਰਿਦੁਆਰ, ਬਨਾਰਸ ਗਿਆ, ਜਗਨਨਾਥਪੁਰੀ ਹੁੰਦੇ ਹੋਏ, ਔਰ ਇਸੇ ਉਦਾਸੀ ਦੇ ਦੌਰਾਨ ਆਪ ਜੀ ਨੇ ਜਗਨਨਾਥਪੁਰੀ ਦੇ ਵਿੱਚ ਜਾ ਕੇ ਆਰਤੀ ਦਾ ਉਚਾਰਨ ਕੀਤਾ। ਪਹਿਲੀ ਉਦਾਸੀ। ਦੂਜੀ ਉਦਾਸੀ 1506 ਤੋਂ 1513, ਇਹ ਦੱਖਣ ਦਿਸ਼ਾ ਦੀ ਉਦਾਸੀ ਹੈ, ਯਾਦ ਰੱਖਿਓ। ਦੂਸਰੀ ਉਦਾਸੀ ਦਾ ਸਮਾਂ ਵੀ ਦਿੱਤਾ ਹੋਇਆ, ਸਵਾਲ ਨੇ ਤੁਹਾਡੇ। ਸ਼੍ਰੀਲੰਕਾ, ਬਿਦਰ, ਉਜੈਨ, ਦਵਾਰਕਾ ਆਦਿ, ਯਾਨੀ ਕਿ ਦੱਖਣ ਦਿਸ਼ਾ ਵੱਲ ਗੁਰੂ ਸਾਹਿਬ ਜੀ ਗਏ। ਤੀਸਰੀ ਉਦਾਸੀ 1514 ਤੋਂ 1518। ਦੂਜੀ ਉਦਾਸੀ ਦਾ ਸਮਾਂ ਬਹੁਤ ਲੰਬਾ ਹੈ, ਯਾਦ ਰੱਖਿਓ, ਲੰਬੀ ਉਦਾਸੀ ਹੈ ਦੂਸਰੀ ਵਾਲੀ, ਲੰਬਾ ਸਮਾਂ ਬਾਹਰ ਰਹੇ ਘਰ ਤੋਂ। 1514 1518 ਈਸਵੀ ਉੱਤਰ ਦਿਸ਼ਾ ਵੱਲ, ਤੀਜੀ ਉੱਤਰ ਦਿਸ਼ਾ ਵੱਲ ਨਾਨਕ ਮਤਾ, ਸੁਮੇਰ ਪਰਬਤ, ਰੀਠਾ ਸਾਹਿਬ, ਇੱਥੇ ਹੀ ਜੋਗੀਆਂ ਤੇ ਸਿੱਧਾਂ ਨੂੰ ਮਿਲੇ। ਤੀਸਰੀ ਉਦਾਸੀ ਸਮੇਂ ਸਿੱਧਾਂ ਨੂੰ ਮਿਲੇ ਔਰ ਤੀਸਰੀ ਉਦਾਸੀ ਸਮੇਂ ਗੁਰੂ ਸਾਹਿਬ ਜੀ ਨੇ ਆਪਣੀ ਪ੍ਰਸਿੱਧ ਬਾਣੀ ਸਿੱਧ ਗੋਸ਼ਟ ਉਚਾਰਨ ਕੀਤੀ, ਜੋ ਕਿ ਰਾਮਕਲੀ ਰਾਗ ਦੇ ਵਿੱਚ ਹੈ। ਤੀਜੀ ਉਦਾਸੀ। ਚੌਥੀ ਉਦਾਸੀ 1519 ਤੋਂ ਲੈ ਕੇ 1521, ਇਹ ਪੱਛਮ ਦਿਸ਼ਾ ਵੱਲ ਨੂੰ ਕੀਤੀ। ਇਹ ਵੀ ਗੁਰੂ ਸਾਹਿਬ ਦੀ ਬੜੀ ਮਸ਼ਹੂਰ ਹੋਈ ਇਹ ਜਿਹੜੀ ਫੇਰੀ ਸੀਗੀ, ਧਰਮ ਪ੍ਰਚਾਰ ਦੀ ਫੇਰੀ, ਕਿਉਂਕਿ ਇਹਦੇ ਵਿੱਚ ਆਪ ਜੀ ਨੇ ਜਿਹੜੇ ਦੂਜੇ ਧਰਮ ਦੇ, ਖਾਸ ਕਰਕੇ ਮੁਸਲਮਾਨ ਧਰਮ ਦੇ ਧਾਰਮਿਕ ਸਥਾਨ ਸੀਗੇ, ਉੱਥੇ ਗਏ, ਮੱਕੇ ਗਏ, ਮਦੀਨੇ ਗਏ, ਬਗਦਾਦ ਗਏ, ਸਮਰਕੰਦ, ਬਲਖ, ਬੁਖਾਰਾ, ਅਫਗਾਨਿਸਤਾਨ ਏਰੀਆ ਜਿਹੜਾ ਸੀਗਾ ਇਹ ਸਾਰਾ ਈਰਾਨ, ਇਰਾਕ ਦਾ, ਇਧਰਲੇ ਪਾਸੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਚੌਥੀ ਉਦਾਸੀ ਦੇ ਵਿੱਚ, ਯਾਦ ਰੱਖਿਓ। ਗੁਰੂ ਨਾਨਕ ਦੇਵ ਜੀ ਦੇ ਮੁੱਖ ਉਪਦੇਸ਼ ਕਿਹੜੇ ਕਿਹੜੇ? ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆ ਇੱਕ ਵਾਰ ਜਿਹੜਾ ਮੈਂ ਕਿਹਾ ਸਿੱਧਾਂ ਨੂੰ ਮਿਲੇ, ਤੀਜੀ ਉਦਾਸੀ ਸਮੇਂ ਸਿੱਧਾਂ ਨੂੰ ਮਿਲੇ, ਪਰ ਜਿਹੜੀ ਸਿੱਧ ਗੋਸ਼ਟ ਹੈ ਨਾ, ਇਹ ਕਈ ਵਿਦਵਾਨ ਕਹਿੰਦੇ ਗੁਰੂ ਸਾਹਿਬ ਜੀ ਨੇ ਜਿਹੜੀ ਆਖਰੀ ਤੇ ਪੰਜਵੀਂ ਉਦਾਸੀ ਕੀਤੀ ਸੀ, ਭਾਵ ਉਹ ਛੋਟੀ ਜਿਹੀ ਫੇਰੀ ਸੀ ਉਹਨਾਂ ਦੀ ਕਰਤਾਰਪੁਰ ਸਾਹਿਬ ਤੋਂ, ਯਾਦ ਰੱਖਿਓ ਕਰਤਾਰਪੁਰ ਸਾਹਿਬ ਤੋਂ ਉਹ ਆਪ ਜੀ ਗਏ ਸੀਗੇ ਬਟਾਲਾ, ਜਿਹਦਾ ਪੁਰਾਣਾ ਨਾਮ ਬਟਾਲਾ ਸੀ, ਬਾਬਾ ਬਟਾਲਾ ਜਿਹਨੂੰ ਕਹਿੰਦੇ ਆ, ਬਟਾਲੇ ਗਏ। ਉੱਥੇ ਜਾ ਕੇ ਗੁਰੂ ਸਾਹਿਬ ਜੀ ਨੇ ਸਿੱਧਾਂ ਨਾਲ ਚਰਚਾ ਕਰਕੇ ਸਿੱਧ ਗੋਸ਼ਟ ਬਾਣੀ ਉਚਾਰਨ ਕੀਤੀ ਸੀ। ਸੋ ਇਸ ਕਰਕੇ ਆਹ ਜਿਹੜੀ ਤੀਸਰੀ ਉਦਾਸੀ, ਇਹਨੂੰ ਇੰਨਾ ਕੁ ਯਾਦ ਰੱਖਿਓ ਕਿ ਉੱਤਰ ਦਿਸ਼ਾ ਵੱਲ ਗਏ, ਜਿੱਥੇ ਸਿੱਧਾਂ ਨੂੰ ਮਿਲੇ ਸੁਮੇਰ ਪਰਬਤ ਤੇ, ਜਿਹਨੂੰ ਆਪਾਂ ਮਾਊਂਟ ਐਵਰੈਸਟ ਕਹਿ ਦਿੰਦੇ, ਉਹ ਜਿਹੜਾ ਪਰਬਤ ਹੈ ਨਾ ਮਸ਼ਹੂਰ ਹੈ, ਉੱਚਾ ਪਰਬਤ ਹੈ, ਉੱਧਰ ਗਏ ਗੁਰੂ ਸਾਹਿਬ ਜੀ ਤੀਜੀ ਉਦਾਸੀ ਸਮੇਂ। ਤੇ ਜਿਹੜੀ ਬਾਣੀ ਉਚਾਰਨ ਕੀਤੀ ਉਹ ਬਾਅਦ ਵਿੱਚ ਉਚਾਰਨ ਕੀਤੀ, ਥੋੜ੍ਹਾ ਜਿਹਾ ਇਹਨੂੰ ਠੀਕ ਕਰ ਲਿਓ। ਮੁੱਖ ਉਪਦੇਸ਼ ਹੈ ਉਹਨਾਂ ਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਵੀ ਤੁਹਾਡਾ ਸਵਾਲ ਹੈ, ਮੁੱਖ ਉਪਦੇਸ਼ ਗੁਰੂ ਸਾਹਿਬ ਦੇ ਕੀ ਹੈ? ਪ੍ਰਮੁੱਖ ਬਾਣੀਆਂ ਜਪਜੀ ਸਾਹਿਬ, ਸਿੱਧ ਗੋਸ਼ਟ, ਦੱਖਣੀ ਓੰਕਾਰ, ਬਾਰਾਮਾ ਤੁਖਾਰੀ, ਆਰਤੀ ਅਲਾਨੀਆਂ ਤੇ ਸੋਦਰ। ਉਸ ਤੋਂ ਬਾਅਦ ਆਪ ਜੀ ਦੀਆਂ ਇਹ ਤਿੰਨ ਵਾਰਾਂ ਨੇ। ਇੱਥੇ ਮੈਂ ਮੋਟੀ-ਮੋਟੀ ਗਿਣਤੀ ਦੱਸੀ, ਅੱਗੇ ਮੈਂ ਡਿਟੇਲ 'ਚ ਕਰਵਾ ਦਿੰਦਾ ਬਾਣੀਆਂ ਬਾਰੇ। ਤਿੰਨ ਵਾਰਾਂ, ਆਸਾ ਦੀ ਵਾਰ, ਮਾਝ ਦੀ ਵਾਰ, ਮਲਾਰ ਦੀ ਵਾਰ। ਆਹ ਭਾਈ ਤੁਹਾਡਾ ਸਵਾਲ ਹੈ, ਵੱਡਾ ਸਵਾਲ ਹੈ, ਵਾਰਾਂ ਬਾਰੇ ਸਵਾਲ ਤੁਹਾਨੂੰ ਪੇਪਰ 'ਚ ਆਉਣਾ ਹੀ ਆਉਣਾ। ਉਹਨਾਂ ਨੇ ਵਾਰਾਂ ਦੇ ਰਾਗ ਪੁੱਛਣੇ ਆ, ਆਸਾ ਦੀ ਵਾਰ, ਮਾਝ ਦੀ ਵਾਰ, ਮਲਾਰ ਦੀ ਵਾਰ। ਤਿੰਨ ਗੁਰੂ ਸਾਹਿਬ ਜੀ ਦੀਆਂ ਵਾਰਾਂ ਨੇ, ਤਿੰਨੇ ਵਾਰਾਂ ਦੇ ਰਾਗ ਮੈਂ ਇੱਥੇ ਲਿਖ ਦਿੱਤੇ ਆ। 19 ਰਾਗਾਂ ਵਿੱਚ ਗੁਰੂ ਸਾਹਿਬ ਨੇ ਬਾਣੀ ਉਚਾਰਨ ਕੀਤੀ, 19 ਰਾਗਾਂ ਦੇ ਵਿੱਚ, ਯਾਦ ਰੱਖਿਓ ਤੁਹਾਡਾ ਸਵਾਲ ਹੈ 19 ਰਾਗਾਂ 'ਚ। ਕੁੱਲ ਸ਼ਬਦ 974, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਸ਼ਬਦ ਉਹਨਾਂ ਦੇ 974 ਹੈ। ਕਈ ਥਾਵਾਂ ਤੇ 976 ਵੀ ਮਿਲਦੇ ਆ। 976 ਜਾਂ 74 ਵਾਲੀ ਆਪਸ਼ਨ ਤੁਹਾਡੀ ਠੀਕ ਹੋ, ਜੇ ਦੋਵੇਂ ਆ ਜਾਣ ਤਾਂ 974 ਲਾ ਦਿਓ। ਇੱਥੇ ਧਿਆਨ ਦਿਓ, ਹੁਣ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਪੇਪਰ ਹੈ 10ਵੀਂ ਦੇ ਪੱਧਰ ਦਾ, ਇਹਦਾ ਮਤਲਬ ਇਹ ਹੈ ਕਿ 10ਵੀਂ ਦਾ ਜਿਹੜਾ ਸਿਲੇਬਸ ਹੈ ਉਹਦੇ ਵਿੱਚੋਂ ਉਹਨਾਂ ਨੇ ਤੁਹਾਨੂੰ ਸਵਾਲ ਪਾਉਣਾ, ਤੇ 10ਵੀਂ ਦੇ ਪੇਪਰ ਦੇ ਵਿੱਚ ਜਿਹੜੇ ਜਿਹੜੇ ਸਵਾਲ ਹੈ ਉਹ ਹੈ ਜਿੱਥੋਂ ਤੁਹਾਡੇ ਬਣਦੇ ਆ ਵੀ ਗੁਰੂ ਸਾਹਿਬ ਜੀ ਦੀਆਂ 10ਵੀਂ ਦੇ ਸਿਲੇਬਸ ਵਿੱਚ ਕਿਹੜੀਆਂ-ਕਿਹੜੀਆਂ ਬਾਣੀਆਂ ਸ਼ਾਮਲ ਹੈ। ਆਰਤੀ ਹੈ, ਗਗਨ ਮੈਂ ਥਾਲ ਵਾਲੀ ਆਰਤੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਆਰਤੀ, ਇਹਨੂੰ ਚੰਗੀ ਤਰ੍ਹਾਂ ਪੜ੍ਹ ਲਿਓ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਧੂਪ ਮਾਲ ਆਨ ਲੋ ਪਵਨ ਚਵਰੋ ਕਰੇ ਸਗਲ ਬਨੁ ਰਾਏ ਫੂਲ ਅੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਾਜੰਤ ਭੇਰੀ। ਜੇ ਬਹੁਤ ਬਰੀਕੀ ਨਾਲ ਸਵਾਲ ਬਣਾਇਆ ਜਾਵੇ ਤੇ ਇਹਦੇ ਵਿੱਚ ਇਹ ਸਵਾਲ ਬਣਦਾ ਹੈ ਕਿ ਕਿਹੜੀ ਬਾਣੀ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਮਾਤਮਾ ਦੇ ਨਿਰਗੁਣ ਅਤੇ ਸਰਗੁਣ ਰੂਪ ਦੀ ਚਰਚਾ ਕੀਤੀ ਆ, ਤਾਂ ਇਹ ਬਾਣੀ ਆ, ਧਿਆਨ ਰੱਖਿਓ ਤੁਹਾਡਾ ਸਵਾਲ ਹੈ। ਉਸ ਤੋਂ ਬਾਅਦ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਪਜੀ ਸਾਹਿਬ ਦਾ ਸ਼ਲੋਕ ਇੱਥੇ ਮਹਾਰਾਜ ਨੇ ਵਰਤਿਆ। ਸ਼ਲੋਕ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਆਹ ਸਵਾਲ ਤੁਹਾਡਾ ਬਣੂਗਾ ਕਿ ਸੋ ਕਿਉ ਮੰਦਾ ਕਿਸ ਬਾਣੀ ਦੇ ਵਿੱਚ ਔਰਤ ਪ੍ਰਤੀ ਸਤਿਕਾਰ ਦੀ ਭਾਵਨਾ ਪ੍ਰਗਟ ਕੀਤੀ ਗਈ, ਗੁਰੂ ਨਾਨਕ ਸਾਹਿਬ ਜੀ ਦਾ ਇਹ ਸ਼ਲੋਕ ਹੈ। ਔਰ ਇਹਦਾ ਜਿਹੜਾ ਸਵਾਲ ਹੈ ਇਹ ਹੈ ਕਿ ਇਹ ਸ਼ਲੋਕ ਕਿੱਥੋਂ ਲਿਆ ਗਿਆ, ਇਹ ਆਸਾ ਦੀ ਵਾਰ ਵਿੱਚੋਂ ਲਿਆ ਗਿਆ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆ ਰਹੀ ਹੈ, ਥੋੜ੍ਹੇ ਸਮੇਂ ਤੁਸੀਂ ਪੜ੍ਹ ਰਹੇ ਹੋ, ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਇਸ ਵੀਡੀਓ ਦੇ ਸਭ ਤੋਂ ਜ਼ਿਆਦਾ ਵਿਊ ਹੋਣੇ ਚਾਹੀਦੇ ਆ, ਮਿਹਨਤ ਕਰ ਲਓ ਬਈ। ਇਸ ਤੋਂ ਬਾਅਦ ਅੱਗੇ ਦੇਖ ਲਓ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ, ਕੁੱਲ ਰਾਗ ਕਿੰਨੇ? 19, ਸ਼ਬਦ ਹੈ 974 ਜਾਂ 76, ਚਲੋ 74 ਮੰਨ ਲਓ। ਮਾਝ ਦੀ ਵਾਰ, ਇਹਦੀ ਨਾ ਜਿਹੜੀ ਹੈ ਧੁਨੀ ਯਾਦ ਰੱਖੋ, ਮਲਕ ਮੁਰੀਦ ਤਥਾ ਚੰਦਰ ਹੜਾ ਸੋਹੀਆ ਦੀ ਧੁਨੀ।
ਚੰਦਰ ਹੜਾ ਸੋਹੀਆ। ਇਹ ਚੰਦਰ ਹੜਾ ਸੋਹੀਆ ਦੀ ਤਰਜ਼ ਤੇ ਤੁਸੀਂ ਕੀਰਤਨ ਕਰਨਾ, ਇਹ ਗੁਰੂ ਸਾਹਿਬ ਜੀ ਦੀ ਹਦਾਇਤ ਆ। ਯਾਦ ਰੱਖਿਓ, ਮਾਝ ਦੀ ਵਾਰ ਮੰਮੇ ਤੇ ਮਾਝ, ਮੰਮੇ ਤੇ ਮਲਕ ਮੁਰੀਦ, ਮੰਮੇ ਤੇ ਮਾਝ, ਮੰਮੇ ਤੇ ਮਲਕ ਮੁਰੀਦ। ਯਾਦ ਰੱਖਿਓ, ਇਹ ਤੁਹਾਡਾ ਸਵਾਲ ਹੈ। ਆਸਾ ਦੀ ਵਾਰ ਕਿਹਦੀ ਧੁਨੀ? ਟੁੰਡੇ ਅਸਰਾਜ ਦੀ ਧੁਨੀ, ਟੁੰਡੇ ਅਸਰਾਜ ਦੀ ਧੁਨੀ, ਟੁੰਡੇ ਅਸਰਾਜ ਦੀ ਧੁਨੀ, ਯਾਦ ਰੱਖਿਓ। ਅੰਮ੍ਰਿਤ ਵੇਲੇ ਇਸ ਬਾਣੀ ਦਾ ਕੀਰਤਨ ਹੁੰਦਾ। ਇਸ ਵਾਰ ਵਿੱਚ ਪੌੜੀਆਂ 24 ਨੇ। ਆਹ ਤੁਹਾਡਾ ਸਵਾਲ ਹੈ, 24 ਪੌੜੀਆਂ। ਆ ਵੀ ਸਵਾਲ ਹੈ, ਧੁਨੀਆਂ ਵੀ ਸਵਾਲ ਹੈ, ਕੁੱਲ ਸ਼ਬਦ ਵੀ ਸਵਾਲ ਹੈ, ਕੁੱਲ ਰਾਗ ਵੀ ਸਵਾਲ, ਸਾਰੇ ਹੀ ਸਵਾਲ ਨੇ। ਇਹਨਾਂ ਸਾਰਿਆਂ ਸਵਾਲਾਂ ਚੋਂ ਕਿਤੇ ਇੱਕ ਪੁੱਛਿਆ ਜਾ ਸਕਦਾ। ਇਹਨੂੰ ਆਪਣਾ ਕ੍ਰੈਮ ਕਰ ਲਓ, ਰੱਟਾ ਮਾਰ ਲਓ, ਸਮਝਣਾ ਸਮਝ ਲਓ, ਜਿਵੇਂ ਮਰਜ਼ੀ ਕਰ ਲਓ, ਇਹ ਸਾਰੇ ਤੁਹਾਡੇ ਸਵਾਲ ਨੇ। 59 ਸ਼ਲੋਕ ਨੇ ਇਸ ਵਾਰ ਦੇ ਵਿੱਚ, ਕੁੱਲ ਸ਼ਲੋਕ 59 ਨੇ ਤੇ ਪੌੜੀਆਂ ਕਿੰਨੀਆਂ ਨੇ? 24, 24 ਪੌੜੀਆਂ। ਯਾਦ ਰੱਖਿਓ, ਇਹ ਤੁਹਾਡਾ ਪੇਪਰ 'ਚ ਸਵਾਲ ਆਉਣਾ ਹੀ ਆਉਣਾ। ਆਪਾਂ ਮਾਝ ਦੀ ਵਾਰ ਤੇ ਆਸਾ ਦੀ ਵਾਰ ਪੜ੍ਹ ਲਈ। ਤੀਜੀ ਵਾਰ ਹੈ ਮਲਾਰ ਦੀ ਵਾਰ। ਇਹਦੀ ਧੁਨੀ ਯਾਦ ਕਰੋ, ਰਾਣੇ ਕੈਲਾਸ਼ ਤਥਾ ਮਾਲਦੇਵ ਦੀ ਬਾਣੀ। ਬਾਣੀ ਨਹੀਂ, ਗਲਤ ਹੈ, ਧੁਨੀ, ਠੀਕ ਹੈ, ਯਾਦ ਰੱਖਿਓ। ਮਲਾਰ ਦੀ ਵਾਰ, ਰਾਣੀ ਕੈਲਾਸ਼ ਤਥਾ ਮਾਲਦੇਵ ਦੀ ਧੁਨੀ, ਇਹ ਮਲਾਰ ਦੀ ਵਾਰ ਹੈ, ਯਾਦ ਰੱਖਿਓ। ਇਹ ਵੀ ਗੁਰੂ ਸਾਹਿਬ ਜੀ ਦੀ ਤੀਸਰੀ ਵਾਰ ਹੈ, ਤਿੰਨ ਵਾਰਾਂ ਨੇ। ਜਪਜੀ ਸਾਹਿਬ, ਗੁਰੂ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਮਹਾਰਾਜ ਦੀ ਪ੍ਰਸਿੱਧ ਬਾਣੀ ਜਪਜੀ ਸਾਹਿਬ ਹੈ। ਇਹ ਪਹਿਲੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ। ਯਾਦ ਰੱਖਿਓ, ਰਾਗ ਤੋਂ ਰਹਿਤ ਹੈ, ਰਾਗ ਨਹੀਂ ਹੈਗਾ, ਰਾਗ ਤੋਂ ਬਿਨਾਂ ਹੈ। ਦੁਬਾਰਾ ਦੇਖੋ, ਇਹਨਾਂ ਕਲਾਸ ਨੂੰ ਰੋਕ ਕੇ ਦੇਖ ਲਿਓ, ਟਾਈਮ ਘੱਟ ਹੈ, ਮੈਂ ਡੇਟਾ ਜ਼ਿਆਦਾ ਕਰਵਾ ਰਿਹਾ, ਇਹਨੂੰ ਨਾ ਯਾਦ ਕਰ ਲਿਓ। ਸਾਰੇ ਤੁਹਾਡੇ ਸਵਾਲ 20 ਸਵਾਲ, 25 ਸਵਾਲ ਬਣਦੇ ਘੈਂਟ ਘੈਂਟ ਪੂਰੇ। ਜਪਜੀ ਸਾਹਿਬ ਜੀ ਦੀ ਪਹਿਲੀ ਬਾਣੀ ਕਿਹੜੀ ਆ? ਸੌਰੀ, ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬਾਣੀ ਜਪਜੀ ਸਾਹਿਬ। ਜਪਜੀ ਸਾਹਿਬ ਬਾਣੀ ਦਾ ਰਾਗ ਕਿਹੜਾ? ਕੋਈ ਰਾਗ ਨਹੀਂ, ਰਾਗ ਰਹਿਤ ਹੈ। ਕਿੰਨੇ ਪੰਨੇ ਤੋਂ ਕਿੰਨੇ ਪੰਨੇ ਤੱਕ ਦਰਜ ਹੈ? 101 ਤੋਂ ਲੈ ਕੇ 8 ਪੰਨੇ ਤੱਕ ਦਰਜ ਹੈ। ਕਿੰਨੇ ਸਵਾਲ ਹੋ ਗਏ? ਗੁਰੂ ਸਾਹਿਬ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਆ? ਜਪਜੀ ਸਾਹਿਬ। ਪੌੜੀਆਂ ਕਿੰਨੀਆਂ ਨੇ? 38। ਸਾਰੇ ਸਵਾਲ ਨੇ। ਸ਼ਲੋਕ ਕਿੰਨੇ ਨੇ? 2, ਇੱਕ ਸ਼ੁਰੂ ਚ ਆਉਂਦਾ, ਇੱਕ ਐਂਡ ਤੇ ਆਉਂਦਾ। ਸਮਝ ਆ ਰਹੀ ਨਾ? ਇਹ ਸਾਰੇ ਸਵਾਲ ਨੇ। ਸ਼ਾਹਕਾਰ ਰਚਨਾ, ਪੌੜੀਆਂ 38, ਸ਼ਲੋਕ 2, ਸ਼ਲੋਕ 2, ਸ਼ਲੋਕ 2, ਇੱਕ ਸ਼ੁਰੂ ਚ, ਇੱਕ ਆਖਰ ਚ। ਪੰਜਾਂ ਖੰਡਾਂ ਦਾ ਜ਼ਿਕਰ ਇਸ ਬਾਣੀ ਚ ਆਉਂਦਾ, ਯਾਦ ਰੱਖਿਓ, ਪੰਜਾਂ ਖੰਡਾਂ ਦਾ ਜ਼ਿਕਰ ਇਸ ਬਾਣੀ ਚ ਆਉਂਦਾ ਹੈ। ਤੇ ਮੇਰਾ ਖਿਆਲ 34 ਤੋਂ ਲੈ ਕੇ 37 ਪੌੜੀਆਂ ਤੱਕ ਇਹਨਾਂ ਪੰਜਾਂ ਖੰਡਾਂ ਦਾ ਜ਼ਿਕਰ ਆ ਜਾਂਦਾ, 34 ਤੋਂ 37 ਤੱਕ। ਇਹ ਵੀ ਤੁਹਾਡਾ ਸਵਾਲ ਹੋ ਸਕਦਾ ਹੈ। ਅੱਗੇ ਪੰਜ ਖੰਡਾਂ ਦੀ ਤਰਤੀਬ ਲਿਖ ਦਿੱਤੀ ਗਈ। ਧਰਮ ਖੰਡ ਪਹਿਲਾ, ਗਿਆਨ ਖੰਡ ਦੂਜਾ, ਸਰਮ ਖੰਡ ਤੀਜਾ, ਕਰਮ ਖੰਡ ਚੌਥਾ, ਸੱਚਖੰਡ ਪੰਜਵਾਂ। ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ, ਸੱਚਖੰਡ। ਅਰਥ ਸੁਣ ਲਓ। ਧਰਮ ਦਾ ਅਰਥ ਹੈ ਜੋ ਉਸ ਅਕਾਲ ਪੁਰਖ ਦਾ ਜਿਹੜਾ ਧਰਮ ਹੈ, ਉਹਦੇ ਜਿਹੜਾ ਨਿਯਮ ਹੈ, ਉਹਦਾ ਕਾਨੂੰਨ ਹੈ, ਉਸ ਸੱਚ ਨੂੰ ਸਮਝਣਾ। ਉਸ ਦਾ ਦੂਜੇ ਨੰਬਰ ਤੇ ਉਸ ਸੱਚ ਦਾ ਗਿਆਨ ਹਾਸਲ ਕਰਨਾ, ਗਿਆਨ ਤੋਂ ਬਾਅਦ ਉਸ ਦੀ ਕਮਾਈ ਕਰਨੀ। ਸਰਮ ਦਾ ਅਰਥ ਹੁੰਦਾ ਮਿਹਨਤ ਕਰਨੀ, ਉਹਦੀ ਕਮਾਈ ਕਰਨੀ, ਆਪਣੇ ਜੀਵਨ 'ਚ ਉਹਨੂੰ ਕਮਾਉਣਾ। ਉਹਦੇ ਤੋਂ ਬਾਅਦ ਕਰਮ ਦਾ ਅਰਥ ਬਖਸ਼ਿਸ਼, ਫਿਰ ਰੱਬ ਦੀ ਹੁੰਦੀ ਆ ਬਖਸ਼ਿਸ਼। ਜਦੋਂ ਬਖਸ਼ਿਸ਼ ਮੀਨ ਮਿਹਰ ਹੋ ਜਾਂਦੀ, ਕਿਰਪਾ ਹੋ ਜਾਂਦੀ ਆ, ਫਿਰ ਸੱਚਖੰਡ ਦੀ ਪ੍ਰਾਪਤੀ ਹੋ ਜਾਂਦੀ ਆ। ਧਰਮ ਉਹ ਜਿਹੜਾ ਰੱਬੀ ਨਿਯਮ ਨੂੰ ਸਮਝਣਾ, ਗਿਆਨ ਉਹਦਾ ਗਿਆਨ ਹਾਸਲ ਕਰਨਾ, ਗਿਆਨ ਤੋਂ ਬਾਅਦ ਉਹਦੀ ਕਰਨੀ ਮਿਹਨਤ, ਕਰਮ ਹਾਂ, ਸਰਮ ਦੇ ਵਿੱਚ ਮਿਹਨਤ ਕਰਨੀ, ਉਦੋਂ ਬਾਅਦ ਕਰਮ ਦੇ ਵਿੱਚ ਬਖਸ਼ਿਸ਼, ਬਖਸ਼ਿਸ਼ ਤੋਂ ਬਾਅਦ ਸਿੱਧਾ ਸੱਚਖੰਡ। ਇਹ ਆ ਜੀ ਪੰਜ ਖੰਡ। ਇਹਦੇ ਵਿੱਚ ਹੀ ਯਾਦ ਰੱਖਿਓ, ਇੱਕ ਹੋਰ ਸਵਾਲ ਨੋਟ ਕਰੋ, ਸੋਦਰ ਦੀ ਬਾਣੀ ਆਉਂਦੀ, ਸੋਦਰ ਦੀ ਬਾਣੀ ਇਹ ਵੀ ਜਪਜੀ ਸਾਹਿਬ ਦੇ ਵਿੱਚ ਆਉਂਦੀ ਆ ਔਰ ਇਹਦੀਆਂ 24, ਇਹਦੀ 27ਵੀਂ ਪੌੜੀ ਆ, 27ਵੀਂ ਪੌੜੀ ਸੋਦਰ ਵਾਲੀ ਆ। ਇਹ ਵੀ ਤੁਹਾਡਾ ਸਵਾਲ ਹੈ, ਪੇਪਰ ਦੇ ਵਿੱਚ ਤੁਹਾਨੂੰ ਸਿੱਧਾ ਪੁੱਛਿਆ ਜਾਣਾ, ਸੋਦਰ ਦੀ ਬਾਣੀ ਵਾਲਾ ਵੀ ਯਾਦ ਰੱਖਿਓ। ਇਸ ਤੋਂ ਬਾਅਦ ਗੁਰੂ ਸਾਹਿਬ ਦੀ ਸਿੱਧ ਗੋਸ਼ਟ ਹੈ, ਰਾਗ ਰਾਮਕਲੀ ਹੈ। ਸਿੱਧ ਗੋਸ਼ਟ ਬਾਣੀ ਦਾ ਰਾਗ ਕਿਹੜਾ? ਰਾਮਕਲੀ। ਪੌੜੀਆਂ 73। ਸਿੱਧਾਂ ਜੋਗੀਆਂ ਨਾਲ ਹੋਈ ਵਿਚਾਰ ਚਰਚਾ, ਜਿਹਦੀ ਅੱਗੇ ਆਪਾਂ ਗੱਲ ਕਰ ਰਹੇ ਸੀ, ਅਚਲ ਬਟਾਲੇ ਗੁਰੂ ਸਾਹਿਬ ਦੀ ਚਰਚਾ ਹੋਈ। ਸਿੱਧ ਗੋਸ਼ਟ ਦਾ ਰਾਗ ਰਾਮਕਲੀ ਤੁਹਾਡਾ ਸਵਾਲ ਹੈ, ਪੌੜੀਆਂ 73 ਵੀ ਸਵਾਲ ਹੈ। ਸਿੱਧਾ ਜੋਗੀਆਂ ਨਾਲ ਚਰਚਾ ਕਿਸ ਬਾਣੀ ਚ ਹੋਈ? ਸਿੱਧ ਗੋਸ਼ਟ। ਸਵਾਲ ਅੱਗੇ ਹੈ ਜੀ ਪੱਟੀ, ਰਾਗ ਆਸਾ। ਯਾਦ ਰੱਖਿਓ, ਪੱਟੀ ਦਾ ਰਾਗ ਆਸਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਪੱਟੀਆਂ ਨੇ, ਇੱਕ ਗੁਰੂ ਨਾਨਕ ਸਾਹਿਬ ਦੀ, ਗੁਰੂ ਅਮਰਦਾਸ ਜੀ ਦੀ ਦੂਜੀ, ਦੋਵੇਂ ਹੀ ਆਸਾ ਰਾਗ 'ਚ ਹੈ। ਇੱਥੇ ਆਪਾਂ ਗੁਰੂ ਨਾਨਕ ਸਾਹਿਬ ਜੀ ਵਾਲੀ ਦੀ ਚਰਚਾ ਕਰ ਰਹੇ ਹਾਂ, ਗੁਰੂ ਅਮਰਦਾਸ ਵੀ ਤੁਹਾਡੇ ਸਿਲੇਬਸ 'ਚ ਹੈਗੇ, ਉੱਥੇ ਆਪਾਂ ਪੜਾਂਗੇ ਅੱਗੇ। ਗੁਰਮੁਖੀ ਵਰਣਮਾਲਾ ਦੇ 35 ਅੱਖਰਾਂ ਨੂੰ ਆਧਾਰ ਬਣਾ ਕੇ ਬਾਣੀ ਲਿਖੀ ਹੈ। ਪੌੜੀਆਂ ਕਿੰਨੀਆਂ ਨੇ ਟੋਟਲ? 35। ਯਾਦ ਰੱਖੋ, 35 ਪੌੜੀਆਂ ਨੇ, 35 ਅੱਖਰਾਂ ਨੂੰ ਆਧਾਰ ਬਣਾਇਆ, ਇਸ ਕਰਕੇ ਨਾਮ ਹੈ ਪੱਟੀ। ਆਰਤੀ, ਆਰਤੀ ਦਾ ਰਾਗ ਧਨਾਸਰੀ ਹੈ। ਇੱਕ ਸ਼ਬਦ ਹੈ, ਇੱਕ ਸ਼ਬਦ ਸਵਾਲ ਹੈ ਤੁਹਾਡਾ, ਪੇਪਰ ਚ ਆਉਣਾ, ਉਹਨਾਂ ਨੇ ਤੁਹਾਡੇ ਤੋਂ ਰਾਗ ਪੁੱਛਣਾ। ਜਗਨਨਾਥਪੁਰੀ ਉੜੀਸਾ ਵਿਖੇ ਬਾਣੀ ਉਚਾਰਨ ਕੀਤੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਉਸ ਤੋਂ ਬਾਅਦ ਗੁਰੂ ਸਾਹਿਬ ਦੀ ਬਾਣੀ ਕੁਚੱਜੀ ਅਤੇ ਸੁਚੱਜੀ, ਇੱਕ ਇੱਕ ਸ਼ਬਦ ਹੈ ਰਾਗ ਸੂਹੀ, ਕੁਚੱਜੀ ਅਤੇ ਸੁਚੱਜੀ ਬਾਣੀ ਦਾ ਰਾਗ ਸੂਹੀ। ਇਸ ਤੋਂ ਬਾਅਦ ਥਿੱਤੀ ਬਾਣੀ ਆ ਗੁਰੂ ਨਾਨਕ ਸਾਹਿਬ ਜੀ ਦੀ, ਰਾਗ ਬਿਲਾਵਲ, ਚੰਦਰਮਾ ਦੀਆਂ 15 ਤਰੀਕਾਂ ਨਾਲ ਸੰਬੰਧਿਤ ਬਾਣੀ, ਪੌੜੀਆਂ ਵੀ। ਸਾਰਾ ਕੁਝ ਮੈਂ ਦੱਸੀ ਜਾਣਾ, ਸਾਰਾ ਡੇਟਾ ਤੁਹਾਡੇ ਸਾਹਮਣੇ। ਜੇ ਤੁਸੀਂ ਯਾਦ ਨਹੀਂ ਕਰਦੇ, ਇਸ ਨੂੰ ਪੇਪਰ ਲਈ ਤਿਆਰ ਨਹੀਂ ਕਰਦੇ, ਫਿਰ ਕੋਈ ਹੋਰ ਜ਼ਿੰਮੇਵਾਰ ਨਹੀਂ, ਤੁਸੀਂ ਜ਼ਿੰਮੇਵਾਰ ਹੋ। ਇਸ ਲਈ ਪੜ੍ਹੋ, ਹੁਣ ਤੁਹਾਡਾ ਟਾਈਮ ਹੈ। ਸ਼ਲੋਕ ਸਹਿਸ ਕਿਰਤੀ, 4 ਸ਼ਲੋਕ ਨੇ। ਸ਼ਲੋਕ ਸਹਿਸ ਕਿਰਤੀ ਬਾਣੀ ਵੀ ਰਾਗ ਰਹਿਤ ਬਾਣੀ ਮੰਨੀ ਜਾਂਦੀ, ਰਾਗ ਰਹਿਤ ਬਾਣੀ। ਜਪਜੀ ਸਾਹਿਬ ਵੀ ਰਾਗ ਰਹਿਤ, ਸ਼ਲੋਕ ਸਹਿਸ ਕਿਰਤੀ ਵੀ ਰਾਗ ਰਹਿਤ। ਇੱਕ ਸਵਾਲ ਇੱਥੇ ਰਹਿ ਗਿਆ, ਉਹ ਆਇਆ ਨਹੀਂ, ਇੱਥੇ ਮੈਂ ਲਿਖ ਦਿੰਨਾ, ਇੱਥੇ ਮੈਂ ਲਿਖ ਦਿੰਨਾ, ਚਲੋ ਇੱਥੇ ਲਿਖ ਦਿੰਨਾ। ਉਹ ਹੈ ਜੀ 12ਵਾਂ, 12ਵਾਂ ਗੁਰੂ ਨਾਨਕ ਸਾਹਿਬ ਜੀ ਦਾ ਰਾਗ ਉਹਦਾ ਹੈਗਾ ਤੁਖਾਰੀ ਤੇ ਪੌੜੀਆਂ ਹੈਗੀਆਂ 17। ਯਾਦ ਰੱਖਿਓ, ਇਹ ਬੜਾ ਵੱਡਾ ਸਵਾਲ ਹੈ ਤੁਹਾਡਾ। ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਬਾਣੀ ਉਚਾਰਨ ਕੀਤੀ 12ਵਾਂ ਕਿਸ ਰਾਗ ਵਿੱਚ ਹੈ? ਤੁਖਾਰੀ ਰਾਗ ਹੈ ਤੇ ਪੌੜੀਆਂ ਉਹਦੀਆਂ 17। ਇਸ ਤੋਂ ਬਾਅਦ ਥੋੜੇ ਜਿਹੇ MCQ, class ਆਪਣੀ ਖਤਮ ਹੈ। ਜਪਜੀ ਸਾਹਿਬ ਦੀਆਂ ਕੁੱਲ ਪੌੜੀਆਂ ਦੱਸੋ। 39, 36, 37, 38। ਬਹੁਤ ਸੌਖਾ ਸਵਾਲ ਹੈ, ਪੇਪਰ ਦੇ ਵਿੱਚ ਸਿੱਧਾ ਐਜ it as ਤੁਹਾਨੂੰ ਪੁੱਛਿਆ ਜਾ ਸਕਦਾ ਹੈ। ਜੇਕਰ ਕਲਾਸ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਕੋਈ ਤੁਸੀਂ ਪੜ੍ਹਨਾ ਟੌਪਿਕ ਦੱਸ ਦਿਓ, ਮੈਂ ਤਿਆਰ ਕਰਵਾ ਕੇ ਤੁਹਾਨੂੰ ਪੜ੍ਹਾ ਦੂੰਗਾ। ਜਪਜੀ ਸਾਹਿਬ ਦੀਆਂ ਕੁੱਲ ਪੌੜੀਆਂ 38 ਹੈ। ਸੱਸਾ ਆਪਸ਼ਨ ਬਿਲਕੁਲ ਠੀਕ ਹੈ, ਭੁੱਲਣਾ ਨਹੀਂ। 38 ਪੌੜੀਆਂ, 2 ਸ਼ਲੋਕ। ਇਸੇ ਬਾਣੀ ਦੇ ਵਿੱਚ ਸੋਦਰ ਵਾਲੀ ਬਾਣੀ ਹੈ, ਸੋਦਰ ਵਾਲੀ ਬਾਣੀ ਦੀ 27ਵੀਂ ਪੌੜੀ ਹੈ ਔਰ ਇਹਦੇ ਵਿੱਚ ਹੀ ਪੰਜਾਂ ਖੰਡਾਂ ਦਾ ਜ਼ਿਕਰ ਹੈ। 34 ਤੋਂ ਲੈ ਕੇ 37 ਪੌੜੀਆਂ ਤੱਕ ਪੰਜਾਂ ਖੰਡਾਂ ਦਾ ਜ਼ਿਕਰ ਆ ਜਾਂਦਾ ਹੈ ਔਰ ਪੰਜਾਂ ਖੰਡਾਂ ਦੀ ਜਿਹੜੀ ਤਰਤੀਬ ਹੈ ਯਾਦ ਰੱਖਿਓ, ਪਹਿਲਾਂ ਆਉਂਦਾ ਧਰਮ, ਧਰਮ ਜਦੋਂ ਕੋਈ ਧਾਰਨ ਕਰ ਲੈਂਦਾ ਫਿਰ ਉਹਨੂੰ ਹੁੰਦਾ ਗਿਆਨ, ਧਰਮ ਨੂੰ ਦਾਖਲਾ ਗਿਆਨ ਹੋ ਜਾਂਦਾ ਜਦੋਂ ਉਹ ਪਹਿਲੀਆਂ ਜਮਾਤਾਂ ਪੜ੍ਹਦਾ, ਉਦੋਂ ਬਾਅਦ ਫਿਰ ਉਹ ਸਰਮ, ਸਰਮ ਦਾ ਅਰਥ ਫਿਰ ਮਿਹਨਤ ਕਰਦਾ, ਸ਼ਰਮ ਕਰਦਾ, ਮਿਹਨਤ ਕਰਦਾ, ਘਾਲਣਾ ਘਾਲਦਾ। ਉਸ ਤੋਂ ਬਾਅਦ ਉਹਦੇ ਹੁੰਦੀ ਕਰਮ ਮੀਨ ਬਖਸ਼ਿਸ਼ ਹੁੰਦੀ ਉਹਦੇ ਤੇ। ਕਰਮੇ ਫਾਰਸੀ ਦਾ ਵਰਡ ਹੈ, ਅਰਬੀ ਦਾ ਬਖਸ਼ਿਸ਼ ਹੋਣਾ। ਉਦੋਂ ਬਾਅਦ ਉਹਨੂੰ ਸੱਚਖੰਡ ਦੀ ਪ੍ਰਾਪਤੀ ਹੋ ਜਾਂਦੀ। ਲਓ, ਇੰਨੀ ਸਾਰੀ ਖੇਡ ਹੈ। ਅੱਗੇ ਆ ਜਾਓ ਜੀ। ਕਿਸ ਬਾਣੀ ਵਿੱਚ ਪੰਜਾਂ ਖੰਡਾਂ ਦਾ ਜ਼ਿਕਰ ਹੈ? ਹੁਣੇ ਆਪਾਂ ਪੜ੍ਹਿਆ ਸਿੱਧ ਗੋਸ਼ਟ, ਜਪਜੀ ਸਾਹਿਬ, ਬਾਰਾਂਮਾਂਹ ਸੋਹਿਲਾ। ਜਪਜੀ ਸਾਹਿਬ ਦੇ ਵਿੱਚ ਇੱਕ ਗੁਰੂ ਸਾਹਿਬ ਦੀ ਸੋਹਿਲਾ ਬਾਣੀ ਵੀ ਹੈਗੀ, ਰਾਤ ਨੂੰ ਸੌਣ ਵੇਲੇ ਇਸ ਦਾ ਪਾਠ ਹੁੰਦਾ ਹੈ। ਇਹਨੂੰ ਰਾਤ ਦੀ ਬਾਣੀ ਕਹਿ ਸਕਦੇ ਹਾਂ, ਰਾਤ ਦੀ ਬਾਣੀ। ਔਰ ਇਹਦਾ ਵੀ ਇੱਕ ਹੀ ਸ਼ਬਦ ਹੈ, ਇੱਕ ਹੀ ਸ਼ਬਦ ਹੈ, ਰਾਤ ਦੀ ਬਾਣੀ। ਇਹਦੇ ਵਿੱਚ ਮਾਸਟਰ ਕੇਡਰ ਲੈਵਲ ਦਾ ਸਵਾਲ ਹੈ ਕਿ ਕਿਸ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਮਾਈਏ ਪੈਣ ਦੀ ਰਸਮ ਦਾ ਜ਼ਿਕਰ ਕੀਤਾ? ਮਾਈਏ ਪੈਣਾ, ਮਾਈਏ ਪੈਣਾ ਹੁੰਦਾ ਵਿਆਹ ਤੋਂ ਪਹਿਲਾਂ ਜਦੋਂ ਲੜਕੀ ਨੂੰ ਇੱਕ ਤਰ੍ਹਾਂ ਨਾਲ ਆਪਾਂ ਕਹਿ ਨਹੀਂ ਦਿੰਦੇ ਕਿ ਇਹਦਾ ਹੁਣ ਸਾਹਾ ਬੰਨ੍ਹ ਦਿੱਤਾ ਤੇ ਇਹਦਾ ਹੁਣ ਤਿੰਨਾਂ ਚਾਰਾਂ ਦਿਨਾਂ ਨੂੰ ਵਿਆਹ, ਉਹਨੂੰ ਮਾਈਏ ਪੈਣ ਦੀ ਜਿਹੜੀ ਰਸਮ ਹੁੰਦੀ ਹੈ ਸਾਡੇ ਸੱਭਿਆਚਾਰ ਦੇ ਵਿੱਚ, ਉਹਦੇ ਸਿਰ ਦੇ ਵਿੱਚ ਤੇਲ ਲਾਉਣਾ, ਉਸਦੇ ਜੋ ਤਿਆਰੀ ਕਰਨੀ ਵਿਆਹ ਦੀ, ਉਹ ਮਾਈਏ ਪੈਣ ਦਾ ਜ਼ਿਕਰ ਇਸ ਬਾਣੀ, ਸੋਹਿਲਾ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਕੀਤਾ। ਰਾਤ ਦੀ ਬਾਣੀ ਇੱਕ ਸ਼ਬਦ ਹੈ ਔਰ ਰਾਤ ਨੂੰ ਸੌਣ ਲੱਗਿਆਂ ਔਰ ਡੈਥ ਜਦੋਂ ਹੁੰਦੀ ਉਸ ਤੋਂ ਬਾਅਦ ਵੀ ਇਸ ਬਾਣੀ ਦਾ ਪਾਠ ਕੀਤਾ ਜਾਂਦਾ ਹੈ, ਮ੍ਰਿਤਕ ਸਰੀਰ ਦੇ ਸੰਸਕਾਰ ਤੋਂ ਬਾਅਦ। ਸਵਾਲ ਨੰਬਰ ਹੈ ਜੀ ਤੁਹਾਡਾ ਅੱਜ ਦਾ ਤੀਜਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਬਾਣੀ ਦੀ ਤੁਕ ਕਿਸ ਵਾਰ ਵਿੱਚੋਂ ਲਈ ਗਈ ਹੈ? ਕਿਸ ਵਾਰ ਵਿੱਚੋਂ ਲਈ ਗਈ? ਆਸਾ ਦੀ ਵਾਰ, ਮਾਝ ਦੀ ਵਾਰ, ਮਲਾਰ ਦੀ ਵਾਰ, ਇਹਨਾਂ ਚੋਂ ਕੋਈ ਨਹੀਂ। ਪਹਿਲੀ ਤਾਂ ਗੱਲ ਨੋਟ ਕਰੋ ਕਿ ਤਿੰਨੇ ਵਾਰਾਂ ਗੁਰੂ ਨਾਨਕ ਸਾਹਿਬ ਜੀ ਦੀਆਂ। ਮੇਰੇ ਕੋਲ ਸਮਾਂ ਬਹੁਤ ਥੋੜ੍ਹਾ, ਇਸ ਲਈ ਮੈਂ ਥੋੜ੍ਹਾ ਤੇਜ਼ ਵੀਡੀਓ ਬਣਾ ਰਿਹਾ। ਜੇ ਕਿਸੇ ਨੂੰ ਲੱਗੇ ਰੋਕ ਕੇ ਦੇਖ ਲਿਓ, ਡੇਟਾ ਨੋਟ ਕਰ ਲਿਓ। ਇੱਕ ਗੱਲ ਹੈ, ਰੋਕ ਰੋਕ ਕੇ ਵੀਡੀਓ ਨੂੰ ਡੇਟਾ ਨੋਟ ਕਰ ਲਿਓ। ਇਹ ਸਾਰੇ ਸਵਾਲ ਹੈ। ਪਹਿਲੀ ਤਾਂ ਗੱਲ, ਤਿੰਨੇ ਵਾਰਾਂ ਗੁਰੂ ਨਾਨਕ ਸਾਹਿਬ ਜੀ ਦੀਆਂ। ਆਸਾ ਦੀ ਵਾਰ ਦੀ ਜਿਹੜੀ ਧੁਨੀ ਆ, ਅੱਗੇ ਮੈਂ ਦੱਸਿਆ ਟੁੰਡੇ ਅਸਰਾਜ ਦੀ ਧੁਨੀ, ਠੀਕ ਹੈ। ਮਾਝ ਦੀ ਵਾਰ ਮੰਮੇ ਤੇ ਮਾਝ, ਮੰਮੇ ਤੇ ਮਲਕ ਮੁਰੀਦ, ਠੀਕ ਹੈ। ਮਲਾਰ ਦੀ ਵਾਰ ਰਾਣਾ ਕੈਲਾਸ਼, ਰਾਣਾ ਕੈਲਾਸ਼ ਦੀ ਧੁਨੀ, ਠੀਕ ਹੈ। ਤਿੰਨ ਚੀਜ਼ਾਂ ਹੋ ਗਈਆਂ। ਆਸਾ ਦੀ ਵਾਰ ਦੀਆਂ ਪੌੜੀਆਂ ਯਾਦ ਰੱਖਣੀਆਂ, 24 ਪੌੜੀਆਂ, ਇਹ ਤੁਹਾਡਾ ਸਵਾਲ ਆਉਣਾ ਹੈ। 59 ਸ਼ਲੋਕ, ਇਹ ਤੁਹਾਡਾ ਸਵਾਲ ਆ ਸਕਦਾ ਕਿਉਂਕਿ ਆਸਾ ਦੀ ਵਾਰ ਇੰਪੋਰਟੈਂਟ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਹ ਬਾਣੀ ਜਿਸ ਦਾ ਅੰਮ੍ਰਿਤ ਵੇਲੇ ਕੀਰਤਨ ਹੁੰਦਾ, ਉਹ ਵੀ ਆਸਾ ਦੀ ਵਾਰ ਹੈ। ਔਰ ਇਹ ਜਿਹੜੀ ਬਾਣੀ ਹੈ ਇਹ ਵੀ ਆਸਾ ਦੀ ਵਾਰ ਵਿੱਚੋਂ ਲਈ ਗਈ ਹੈ ਔਰ ਇਹ ਤੁਹਾਡਾ 10ਵੀਂ ਦੇ ਸਿਲੇਬਸ ਦੇ ਵਿੱਚ ਵੀ ਸ਼ਾਮਲ ਹੈ। ਕਿੰਨੇ ਸਵਾਲ ਹੋ ਗਏ? ਕਿੰਨੇ ਸਵਾਲ ਹੋ ਗਏ? ਲਾਈਕ ਤਾਂ ਬਣਦਾ ਨਾ, ਲਾਈਕ ਦੱਬ ਕੇ ਕਰ ਦਿਓ। ਜਿਹੜਾ ਵੀਡੀਓ ਦੇਖੇ ਉਹਨੂੰ ਸਹੁੰ, ਇਸੇ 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 ਪੇਪਰ ਦੀ ਸਹੁੰ, ਜਿਹੜਾ ਵੀਡੀਓ ਲਾਈਕ ਨਾ ਕਰੇ। ਤੁਸੀਂ ਉੱਦਾਂ ਸੈੱਟ ਹੀ ਨਹੀਂ ਆਉਂਦੇ ਭਾਈ, ਸਾਰਾ ਕੁਝ ਕਰ ਲੈਂਦੇ ਹੋ, ਪਰ ਮੈਂ ਦੇਖਿਆ ਮੇਰੇ ਕੋਲ ਤੁਹਾਡੀ ਰਿਪੋਰਟ ਆਇਆ ਹੈ ਕਿ ਦੇਖ ਲੈਂਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ। ਨਾ ਕਰੋ ਭਾਈ, ਮਰਜ਼ੀ ਹੈ ਤੁਹਾਡੀ। ਸਵਾਲ ਨੰਬਰ ਅਗਲਾ, ਆਰਤੀ ਬਾਣੀ ਦਾ ਰਾਗ ਦੱਸ ਦਿਓ, ਮਾਰੂ, ਆਸਾ, ਧਨਾਸਰੀ ਜਾਂ ਸੂਹੀ?
ਹੁਣੇ ਮੈਂ ਤੁਹਾਨੂੰ ਦੱਸਿਆ, ਯਾਦ ਰੱਖਿਓ, ਧਨਾਸਰੀ ਦਾ ਵੀ ਇੱਕ ਸ਼ਬਦ, ਆਰਤੀ ਦਾ ਵੀ ਇੱਕ ਸ਼ਬਦ ਹੀ ਹੈ। ਔਰ ਇਹ ਮਹਾਰਾਜ ਨੇ ਜਗਨਨਾਥ ਦੀ ਪੁਰੀ ਵਿੱਚ ਪੰਡਤਾਂ ਨਾਲ ਚਰਚਾ ਕਰਦਿਆਂ ਕੀਤੀ ਸੀ। ਜਗਨਨਾਥ ਭਗਵਾਨ ਦੇ ਮੰਦਿਰ ਦੇ ਵਿੱਚ, ਪੁਰੀ ਉੜੀਸਾ ਦੀ ਰਾਜਧਾਨੀ ਦੇ ਵਿੱਚ ਇਹ ਬਾਣੀ ਉਚਾਰਨ ਕੀਤੀ ਸੀ। ਔਰ ਬਾਣੀ ਦਾ ਪਰਪਸ ਸੀਗਾ ਕਿ ਜਿਹੜੇ ਤੁਸੀਂ ਪਰਮਾਤਮਾ ਨੂੰ ਛੋਟਾ ਜਿਹਾ ਮੰਨਦੇ ਹੋ ਨਾ, ਉਹਦੇ ਦੋ ਰੂਪ ਹੈ ਭਾਈ। ਉਹ ਇਕੱਲਾ ਮੂਰਤੀ ਵਿੱਚ ਨਹੀਂ ਆ, ਉਹ ਨਿਰਗੁਣ ਰੂਪ 'ਚ ਵੀ ਹੈ, ਸਰਗੁਣ ਰੂਪ 'ਚ ਵੀ ਹੈ। ਉਹ ਨਾ ਨਿਰਗੁਣ 'ਚ ਛੋਟਾ ਹੈ, ਨਾ ਸਰਗੁਣ 'ਚ ਛੋਟਾ। ਨਿਰਗੁਣ 'ਚ ਵੀ ਬੇਅੰਤ ਹੈ, ਸਰਗੁਣ 'ਚ ਵੀ ਬੇਅੰਤ ਹੈ। ਇਸ ਕਰਕੇ ਆਪਣਾ ਨਜ਼ਰੀਆ ਵੱਡਾ ਕਰੋ। ਆਪਾਂ ਪਰਮਾਤਮਾ ਦੀ ਆਰਤੀ ਕੀ ਕਰ ਸਕਦੇ ਆ? ਕੁਦਰਤੀ ਉਹਦੀ ਆਰਤੀ ਕਰ ਰਹੀ ਹੈ। ਆਰਤੀ ਬਾਣੀ ਦਾ ਰਾਗ ਧਨਾਸਰੀ। ਧਨਾਸਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਬਾਣੀ ਉਚਾਰਨ ਕੀਤੀ। ਆਸਾ ਦੀ ਵਾਰ ਦੀਆਂ ਕੁੱਲ ਪੌੜੀਆਂ ਕਿੰਨੀਆਂ ਨੇ? ਕੁਝ ਨਹੀਂ, ਕੁੱਲ ਪੌੜੀਆਂ ਕਿੰਨੀਆਂ ਨੇ ਦੱਸ ਦਿਓ। ਹੁਣੇ ਮੈਂ ਦੱਸਿਆ 24, 38, 73, 17। 17 ਹੈਗੀਆਂ ਗੁਰੂ ਸਾਹਿਬ ਦੇ 12 ਮਾਹ ਦੀਆਂ, ਠੀਕ ਹੈ। 73 ਹੈਗੀਆਂ ਸਿੱਧ ਗੋਸ਼ਟ ਦੀਆਂ। ਸਿੱਧ ਗੋਸ਼ਟ ਦਾ ਰਾਗ ਯਾਦ ਰੱਖਿਓ, ਰਾਮਕਲੀ। 38 ਹੈਗੀਆਂ ਜਪਜੀ ਸਾਹਿਬ ਦੀਆਂ, ਠੀਕ ਹੈ, ਔਰ 24 ਹੈਗੀਆਂ ਆਸਾ ਦੀ ਵਾਰ ਦੀਆਂ। ਪ੍ਰਸ਼ਨ ਇਸ ਦਾ ਊੜਾ ਆਨਸਰ ਹੈ। ਅੱਗੇ ਜੀ, ਗੁਰੂ ਨਾਨਕ ਰਚਿਤ 12 ਮਾਹ ਦਾ ਰਾਗ ਦੱਸੋ। ਮਾਝ, ਤੁਖਾਰੀ, ਆਸਾ। ਸੱਸਾ ਆਪਸ਼ਨ ਕੱਟ ਦਿਓ। ਮਾਝ, ਮਾਝ ਦੇ ਵਿੱਚ 12 ਮਾਹ ਹੈਗਾ, ਪਰ ਇਹ 12 ਮਾਹ ਗੁਰੂ ਪਿਆਰੇ ਗੁਰੂ ਅਰਜਨ ਸਾਹਿਬ ਦਾ, ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦਾ, ਅਰਜਨ ਸਾਹਿਬ ਦਾ, ਇਹ ਉਹੀ 12 ਮਾਹ ਹੈ ਜਿਹਦਾ ਪਾਠ ਹਰ ਸੰਗਰਾਂਦ ਦੇ ਮੌਕੇ ਕੀਤਾ ਜਾਂਦਾ ਹੈ। ਇਹ ਵੀ ਤੁਹਾਡਾ ਸਵਾਲ ਹੈ। ਇਹ 12 ਮਾਹ ਜਿਹੜਾ ਗੁਰੂ ਅਰਜਨ ਸਾਹਿਬ ਦਾ ਮਾਝ ਵਾਲਾ, ਇੱਥੇ ਉਹਨਾਂ ਨੇ ਪੁੱਛਿਆ ਗੁਰੂ ਨਾਨਕ ਸਾਹਿਬ ਦਾ ਕਿਹੜਾ ਹੈ? ਉਹ ਹੈਗਾ ਜੀ ਐੜਾ ਆਪਸ਼ਨ, ਤੁਖਾਰੀ ਰਾਗ। ਪੌੜੀਆਂ ਕਿੰਨੀਆਂ ਟੋਟਲ? 17। 12 ਮਹੀਨਿਆਂ ਦਾ ਜ਼ਿਕਰ ਹੈ, 17 ਪੌੜੀਆਂ ਨੇ। ਸਵਾਲ ਇਹ ਹੈ ਜੀ, ਸਿੱਧ ਗੋਸ਼ਟ ਬਾਣੀ ਦੀਆਂ ਕੁੱਲ ਪੌੜੀਆਂ ਦੀ ਗਿਣਤੀ ਹੁਣੇ ਦੱਸੀ ਮੈਂ, 73 ਪੌੜੀਆਂ। ਈਡੀ ਆਪਸ਼ਨ ਬਿਲਕੁਲ ਠੀਕ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਇਹਨੂੰ ਆਪਣਾ ਚੈਨਲ ਸਮਝੋ। ਜਿੰਨਾ ਤੁਸੀਂ ਇਸ ਤੇ ਜਿੰਨਾ ਮੈਂ ਮਿਹਨਤ ਕਰਦਾ, ਉਨੀ ਤੁਸੀਂ ਮਿਹਨਤ ਕਰਕੇ ਦਿਖਾਓ, ਤਾਂ ਕਿ ਤੁਹਾਡੇ ਜਿਹੜੇ ਪੇਪਰ ਹੈ ਉਹਦੀ ਆਪਾਂ ਵਧੀਆ ਤਿਆਰੀ ਕਰਾ ਸਕੀਏ ਤੇ ਵਧੀਆ ਤਰੀਕੇ ਨਾਲ ਤੁਸੀਂ ਨੰਬਰ ਲੈ ਕੇ ਤੇ ਆਪਣਾ ਜਿਹੜਾ ਹੈ ਨੰਬਰ ਪੱਕਾ ਕਰ ਸਕੋ, ਰੁਜ਼ਗਾਰ ਵਾਲੇ ਹੋ ਸਕੋ। ਧੰਨਵਾਦ। Video like, share, subscribe channel ਨੂੰ ਕਰ ਲਿਓ ਜੀ। ਮਿਹਰਬਾਨੀ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਕਮੈਂਟ ਕਰਕੇ ਜ਼ਰੂਰ।